ਹੇ ਮਹਾਰਾਜ ਅਸੀਂ ਗਰੀਬ ਆਣ ਸਾਨੂੰ ਬਹੁਤ ਦੇ ਦਿਓ ਛੱਗੀ ਦਰਿਆ ਤੇ ਬਿਲਕੁਲ ਲਾਲ ਪਹਿਲਾ ਘਰ ਜਿਹੜਾ ਹੈਗਾ ਉਹ ਹੈਗਾ ਅਸੀਂ ਇੱਥੇ ਸੀ ਬੈਠੇ ਆ ਰਾਤ ਨੂੰ ਕੋਈ ਗੱਲਬਾਤ ਵਾਂਜੇ ਹਾ ਵੀ ਨਵੀਂ ਨੂੰ ਢਿੱਲ ਵਿੱਚ ਸੋਜੇ ਅਸੀਂ ਕਿੱਧਰ ਜਾਵਾਂਗੇ ਮੈਨੂੰ ਤਾਂ ਤੁਹਾਡਾ ਅਸਰਾ ਰੱਬ ਜੀ ਦਾ ਨਹੀਂ ਨਹੀਂ ਮੈਂ ਕਿਹਾ ਆ ਕਰ ਕਿਦਾ ਤੁਹਾਡਾ ਘਰ ਹੈ ਆ ਕਮਰਾ ਮੇਰਾ ਆੜ ਨਿਕਾ ਨਾ ਉੱਥੇ ਮੇਰਾ ਮੁੰਡਾ ਜਰਾ ਉਹ ਜਿਹੜਾ ਕਮਰਾ ਪਰਲੇ ਪਾਸੇ ਵਾਲਾ ਕਮਰਾ ਦੱਸ ਰਹੇ ਮਾਤਾ ਜੀ ਉੱਥੇ ਵੀ ਇਹਨਾਂ ਦਾ ਬੇਟਾ ਕਹਿੰਦੇ ਵੀ ਉਹਦਾ ਇੱਕ ਕਮਰੇ ਚ ਨਹੀਂ ਸੀ ਸਰਦਾ ਸਾਰਿਆਂ ਜੀ ਹਾਂ ਉੱਥੇ ਰਹਿੰਦਾ ਇੱਕ ਬੱਚਾ ਇਹਨਾਂ ਦਾ ਇੱਕ ਬੱਚਾ ਰਹਿੰਦਾ ਇਸ ਕਮਰੇ ਚ ਹੁਣ ਦੋਨੋਂ ਬੱਚੇ ਇੱਕ ਕਮਰੇ ਚ ਰਹਨੇ ਆ ਇੱਕੋ ਕਮਰੇ ਚ ਰਹਨੇ ਆ ਤੇ ਰਾਤ ਨੂੰ ਫਿਰ ਸੌਣਾ ਕਿੰਦਾ ਹੁੰਦਾ ਇੱਥੇ ਪਿੰਡੇ ਕਿਵੇਂ ਕਿਦਾਂ ਸਾਪਾਂ ਜਨ ਸਾਪੋਂ ਨੇ ਆਦਮ ਸਾਪੋਂ ਕਿ ਆ ਸਾਪਾ ਵੇ ਸੀ ਜੜਿਆ ਬੈਠਾ ਤੇ ਉਹ ਜਵਾਕਾ ਤੋਂ ਮਰਿਆ ਨਹੀਂ ਅੱਛਾ ਇੱਧਰ ਰਕਤਾਂ ਨੇ ਉਹ ਦਰਖਤਾਂ ਨੇ ਉੱਤੇ ਸੱਪ ਚੜੇ ਹੋਏ ਹਾਂਜੀ ਇਸ ਤਰ੍ਹਾਂ ਆਦਮ ਇੱਥੇ ਪੈਂਦੇ ਨਹੀਂ ਡਰਦੇ ਅੱਛਾ ਤੇ ਉੱਥੇ ਪੈਂਦੇ ਇਹ ਕਮਰੇ ਵਿੱਚ ਪਾਣੀ ਆ ਗਿਆ ਪਾਣੀ ਆ ਗਿਆ ਅੰਦਰ ਪਾਣੀ ਅੰਦਰ ਦਿੱਤੋ ਕੋਠਾ ਚ ਹੋ ਜਾਂਦਾ ਹਾਂ ਹਾਂ 6 ਕਨਾਲਾ ਇਹਨਾਂ ਕੋ ਪੈਲੀ ਹੈ ਤੇ ਕਿਦਾਂ ਹੈ ਵਿਚਾਰੇ ਮਕਾਨ ਬਣਾਉਣਗੇ ਤੇ ਕਿਦਾਂ ਇੱਥੇ ਆਪਣੀਆਂ ਲੋੜਾਂ ਨੂੰ ਪੂਰੀਆਂ ਕਰਨਗੇ ਤੁਸੀਂ ਆਪ ਦੇਖ ਸਕਦੇ ਹੋ ਤੇ ਲੋੜਾਂ ਸੀ ਕੋਸ਼ਿਸ਼ ਕਰਦੇ ਆ ਮਾਤਾ ਜੀ ਮਦਦ ਕਰ ਸਕੀ ਹੈ ਤੇ ਹੁਣ ਤੁਹਾਨੂੰ ਸਮਾਨ ਮਿਲ ਗਿਆ ਜਿਹੜਾ ਚਾਹੀਦਾ ਸੀ ਇਸ ਵੇਲੇ ਹਾਂਜੀ ਹਾਂਜੀ ਤੇ ਅਸੀਂ ਕੋਸ਼ਿਸ਼ ਕਰਦੇ ਆਂ ਵੀ ਤੁਹਾਡੀ ਹਾਂ ਇਹ ਦੇ ਵਿੱਚ ਹੈਲਪ ਕਰ ਸਕੀਏ ਕਿਉਂਕਿ ਜਦੋਂ ਪਾਣੀ ਉਤਰੇਗਾ ਨਾ ਉਸ ਵੇਲੇ ਉਸ ਵੇਲੇ ਲੋੜ ਹੈਗੀ ਬਹੁਤ ਵੱਡੀ ਕਿਉਂ ਜੇ ਹਾਲਾਤ ਇੱਥੇ ਦਰਿਆ ਵੀ ਮੈਨੂੰ ਲੱਗਦਾ ਤੁਸੀਂ ਦੱਸ ਰਹੇ ਹੋ ਬਿਆਸ ਹੈ ਉਹ ਸਾਹਮਣੇ ਦਰਿਆ ਜੀ ਉਹ ਸਾਹਮਣੇ ਇਹ ਦੇਖ ਰਿਆ ਆ ਨਾਲ ਹੀ ਦੋ ਦੋ ਤਿੰਨ ਕਿਲਿਆਂ ਦੇ ਵਿੱਚ ਪਰੇ ਦੇਖ ਰਹੇ ਆ ਕਿ ਇਹ ਦਰਿਆ 14 15 ਕਿਲੋਮੀਟਰ ਘੁੰਮਣ ਵਾਲੇ ਇਸ ਵੇਲੇ ਪਾਣੀ ਚੋਂ ਨਿਕਲ ਕੇ ਆਉਣਾ ਪੈਂਦਾ ਸਵੇਰ ਦੇ ਤੁਰਿਆਂ ਜੀ ਤੁਸੀਂ ਹਿਸਾਬ ਨਾਲ ਉਹ ਵੇਖ ਲਓ ਤੇੜ ਪਾਟੀ ਕਿੱਡੀ ਕੋਟੇ ਦੀ ਕੋਈ ਨਹੀਂ ਇਹ ਕੋਠੇ ਦਾ ਇੰਤਜ਼ਾਮ ਹੋਊਗਾ ਪਰਮਾਤਮਾ ਜ਼ਰੂਰ ਕਰੇਗਾ ਫਿਕਰ ਨਾ ਕਰੋ ਹੁਣ ਤੁਸੀਂ ਹੌਸਲਾ ਰੱਖੋ ਪਰਮਾਤਾ ਮਾਤਾ ਦੇ ਸ਼ਬਦ ਸੁਣੋ ਆਪਾਂ ਦੇਦੇ ਤੇਰੇ ਬਾਬਾ ਕਹਿੰਦੇ ਵੀ ਪਰਮਾਤਮਾ ਸਾਨੂੰ ਮੌਤ ਦੇ ਦੇਵੇ ਵੀ ਇਹ ਹਾਲਾਤਾਂ ਦੇ ਵਿੱਚ ਸਾਡੇ ਕੋਲ ਰਹਿ ਆ ਨਹੀਂ ਜਾਂਦਾ ਤੇ ਮਤਲਬ ਸਾਡੇ ਕੋਲ ਹੁਣ ਤਾਂ ਅਸੀਂ ਤਾਂ ਇੱਥੋਂ ਹੁਣ ਨਿਕਲ ਜਾਣਾ ਫੇਰ ਚਲਾ ਜਾਣਾ ਉਧਰ ਤੇ ਪਰ ਇੱਥੇ ਦਿਨ ਰਾਤ ਜਿਹੜੇ ਰਹਿੰਦੇ ਆ ਰਤਾਂ ਦਾ ਐਕਸੀਡੈਂਟ ਹੋਇਆ ਸੀ ਮੋਟਰਸਾਈਕਲ ਵੱਜਾ ਗੱਡੀ ਨੂੰ ਰਤਾਂ ਮੇਹੂ ਟੁੱਟੀਆਂ ਇੱਥੋਂ ਲੈ ਕੇ ਇਨਾ ਖਾਣ ਦੇ ਪਲੇਟਾ ਪਾਈਆਂ ਅੱਛਾ ਬਹੁਤ ਖਾਦੀ ਆ ਹੋਣ ਕਿਦਾਂ ਤੁਹਾਨੂੰ ਠੀਕ ਲੱਗਦਾ ਹਾਂਜੀ ਹੁਣ ਇਸ ਵੇਲੇ ਠੀਕ ਹੈ ਕੁਝ ਲੱਤਾਂ ਠੀਕ ਆ ਜੀ ਜਦੋਂ ਬਾੜਾ ਦੁਰਤਾਰ ਪੈਣੀ ਆ ਜਾ ਟੈਨਸ਼ਨ ਲੈਨੀ ਆ ਟੈਨਸ਼ਨ ਨਾ ਲਿਓ ਟੈਨਸ਼ਨ ਨਾ ਲਿਓ ਇਹਦਾ ਹੱਲ ਪ੍ਰਮਾਤਮਾ ਨੇ ਕੱਢ ਦੇਣਾ ਬਾਹਰ ਬੋਲਣ ਲੱਗਿਆ ਅੱਛਾ ਖੂਨ ਦਾ ਖਬਰਾੜ ਹੁੰਦਾ ਹੈ ਜੇ ਮੁੰਡਿਆਂ ਦਾ ਖੂਨ ਚੜਿਆ ਇਹਨਾਂ ਦਾ ਮਾਤਾ ਜੀ ਦਾ ਨੋਟ ਕਰਿਓ ਮਾਤੇ ਤੁਹਾਡਾ ਨਾਮ ਕੀ ਹੈ ਬਲਜੀਤ ਕੌਰ ਬਲਜੀਤ ਕੌਰ ਏਰੀਆ ਰੋੜਾਂ ਵਾਲੀ ਬਸਤੀ ਰੋੜਾਂ ਰੋੜਾਂ ਵਾਲੀ ਬਸਤੀ ਬਾਪੂ ਦਾ ਨਾਮ ਦੱਸ ਦਿਓ ਬੰਡਾਲਾ ਬਾਪੂ ਦਾ ਪੂਰਾ ਨਾਮ ਕੀ ਆ ਬਾਪੂ ਜੀ ਦਾ ਪੂਰਾ ਨਾਮ ਕੀ ਆ ਜੰਬਰ ਸਿੰਘ ਜੰਬਰ ਸਿੰਘ ਹੈਂਕਿਓ ਜੰਬਰ ਸਿੰਘ ਜੀ ਦਾ ਪਰਿਵਾਰ ਹੈ ਉਹਨਾਂ ਦੇ ਕਿੱਥੇ ਉਹ ਕੋਡ ਬੁੱਢੇ ਗਏ ਆ ਮਾਲ ਡੰਗਰ ਆਉਦਾ ਉੱਥੇ ਬਾਹਰ ਕੱਢਿਆ ਨੇ ਇਹਨਾਂ ਨੇ ਅੱਛਾ ਉੱਥੇ ਗਏ ਆ ਜੀ ਤੇ ਇਹ ਮਾਤਾ ਬਲਜੀਤ ਕੌਰ ਜੀ ਹਾਂ ਜੀ ਇਕੱਲੇ ਬਲਜੀਤ ਬਲਜੀਤ ਕੌਰ ਜੀ ਹੈ ਨਾ ਤੇ ਬਸਤੀ ਹੈਗੀ ਹੈ ਇਹ ਰੋੜਾ ਵਾਲੀ ਰੋੜਾ ਤੁਸੀਂ ਇਹਨੂੰ ਹੁਣ ਕੋਈ ਨਹੀਂ ਦੀ ਰਿਪੇਅਰ ਜਿਹੜੀ ਹੈ ਜਰੂਰ ਹੋਊਗੀ ਹੈ ਨਾ ਇਹਦਾ ਫਿਕਰ ਨਾ ਕਰਿਓ ਹੁਣ ਤੁਸੀਂ ਕਮਰਿਆਂ ਦਾ ਕੋਈ ਨਹੀਂ ਤੁਹਾਡੇ ਸੱਤੇ ਨਹੀਂ ਨਹੀਂ ਮਾਲਕ ਕਿਰਪਾ ਕਰੂਗਾ ਜਰੂਰ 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 ਹੋਏਗਾ ਟੈਨਸ਼ਨ ਨਾ ਲਿਓ ਹੋਰ ਟੈਨਸ਼ਨ ਨਾ ਲਿਓ ਹੈ ਨਾ ਟੈਨਸ਼ਨ ਨਾਲ ਸਿਹਤ ਖਰਾਬ ਹੋ ਜਾਂਦੀ ਹੈ